ਕਦੋਂ ਤੱਕ ਕਦੋਂ ਤੱਕ ਸਾਨੂੰ ਯਾਦ ਕਰੇਗੀ। Welcome ਮੇਰਾ ਜੇ ਨਵੇਂ ਫਰੈਂਡ ਅੰਦਰ ਲਾਈਕ ਕਰ ਲਿਆ ਕਰੋ। ਲੱਕੀ ਮਿਊਜ਼ਿਕ, ਮੇਰਾ ਲੱਕੀ ਭਰਾ, ਸਤਿ ਸ੍ਰੀ ਅਕਾਲ, ਚੈਨਲ ਲਾਈਕ ਕਰ ਦੇ। ਹੋਰ ਕਿਵੇਂ ਆ? ਮਿਊਜ਼ਿਕ ਨਹੀਂ ਨਾ ਲਾਣਾ ਯਾਰ, ਕਾਪੀਰਾਈਟ ਆ ਜਾਂਦਾ ਮੇਰਾ ਭਰਾ। ਹੋਰ ਕਿੱਦਾਂ ਸਿਹਤਾਂ ਤੁਹਾਡੀਆਂ? ਜਿਹੜੇ ਫਰੈਂਡ ਨਵੇਂ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਹੋਰ ਲੱਕੀ, ਕੀ ਕਰ ਰਹੇ ਆ? ਲੱਕੀ, ਚੈਨਲ ਸਬਸਕ੍ਰਾਈਬ ਕਰ ਲਈ। ਜੇ ਜੇ ਭਰਾ ਨਵੇਂ ਜਿਹੜੇ, ਚੈਨਲ ਸਬਸਕ੍ਰਾਈਬ। ਇੱਕ ਮਿੰਟ, ਇੱਕ ਮਿੰਟ ਰੁਕਿਓ ਮੇਰਾ ਭਰਾ। ਬਿਊਟੀਫੁਲ ਲੱਗਦਾ, ਬਿਊਟੀਫੁਲ ਲੱਗਦਾ। ਅੱਛਾ, ਰਵਿੰਦਰ ਕੁਮਾਰ ਮਿਊਜ਼ਿਕ। ਪੰਮੂ ਭਾਜੀ, ਕੀ ਹਾਲ ਹੈ ਜੀ? ਰਵਿੰਦਰ ਕੁਮਾਰ, ਵਧੀਆ ਮੇਰਾ ਭਰਾ। ਤੋਤੂ ਆ। ਜਿਹੜੇ ਨਵੇਂ ਫਰੈਂਡ ਆ, ਚੈਨਲ ਲਾਈਕ ਕਰ ਲਿਆ ਕਰੋ ਮੇਰਾ ਵੀਰ।
ਜੇ ਜੇ ਚੈਨਲ ਨੂੰ ਜਾਂ ਵਿਨੇ ਆ, ਵਿਨੇ ਓਏ, ਸਤਿ ਸ੍ਰੀ ਅਕਾਲ, ਕਿੱਦਾਂ ਫਿਰ? ਜੇ ਜੇ ਨਵੇਂ ਫਰੈਂਡ ਆਉਂਦੇ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਿਆ ਕਰੋ ਮੇਰਾ ਵੀਰ। ਮੈਨੂੰ ਨਹੀਂ ਸਮਝ ਲੱਗੀ ਇਹ ਕੀ ਬੋਲ ਗਿਆ ਤੂੰ। ਜੇ ਜਿਹੜੇ ਫਰੈਂਡ ਨਵੇਂ ਆਉਂਦੇ, ਚੈਨਲ ਸਬਸਕ੍ਰਾਈਬ ਕਰੇ, ਲਾਈਕ ਕਰੀ ਓਏ। ਰਵਿੰਦਰ ਕੁਮਾਰ, ਲਾਈਕ ਕਰ ਦੇ ਮੇਰਾ ਵੀਰ। ਹੋਰ ਸੁਣਾ। ਹੂੰ, ਹੋਰ ਕੁਛ? ਤੂੰ ਲਾਈਕ ਕਰ ਪਹਿਲਾਂ ਮੇਰਾ ਭਰਾ। ਜੇ ਜੇ ਫਰੈਂਡ ਨਵੇਂ ਆਉਂਦੇ, ਚੈਨਲ ਸਬਸਕ੍ਰਾਈਬ ਤੇ ਲਾਈਕ ਕਰ ਲੈ ਮੇਰਾ ਵੀਰ। ਹੌਲੀ ਹੌਲੀ ਖਾ ਹੈ ਠੋਕਰਾਂ ਠੋਕਰਾਂ ਬਦਾਮਾਂ ਨਾਲੋਂ ਤੇਜ਼ ਹੁੰਦੀਆਂ। ਹੌਲੀ ਹੌਲੀ ਹਾਸਲ ਮੁਕਾਮ ਹੁੰਦਾ ਆ। ਹਰ ਇੱਕ ਬੰਦਾ ਮੈਂ ਕਾਇਮ ਹੁੰਦਾ ਆ। ਫੇਸ ਤਾਂ ਤੇਰਾ ਦਿਸਦਾ ਨਹੀਂ। ਕਿਉਂ, ਕਿੱਦਾਂ ਨਹੀਂ ਦੀਦਾ? ਮੈਨੂੰ ਦਿਖਾਈ ਸਾਹ ਦੀਦਾ ਆ। ਹੂੰ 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 ਹੂੰ। ਤੇਰਾ ਨੈਟ ਸਲੋ ਆ, ਧੁੱਪੇ ਬੈਠਿਆ ਹੋਣਾ ਤੂੰ। ਸ਼ਾਮ ਨੂੰ ਹੋ ਮਾੜਾ ਜਿਹਾ, ਤਦ ਹੀ ਦਿਸੂਗਾ। ਜਿਹੜੇ ਫਰੈਂਡ ਨਵੇਂ ਆਂਦੇ, ਚੈਨਲ ਨੂੰ ਲਾਈਟ ਤੇ ਆ, ਲਾਈਟ ਤੇ ਆ। ਲੈ ਹੁਣ ਦੀਦਾ। ਹੋਰ ਕਿਹੜੀ ਲਾਈਟ ਜਗਾ ਦਵਾਂ ਇੱਥੇ? ਦੀਦੀ, ਆ ਬਲਬ ਇੱਥੇ ਬਲਬ ਨਹੀਂ ਲੱਗਾ ਹੈਂ ਦੀਦੀ? ਆ ਆਹੋ। ਕਿੱਥੇ ਆ? ਲੈ, ਇੱਕ ਮਿੰਟ ਮੇਰਾ ਭਰਾ, ਲਾਈਟ ਜਗਾਉਣ ਦੇ ਮੈਨੂੰ।
ਤਾਰ ਕਿੱਥੇ ਤੇ ਬਲਬ ਕਿੱਥੇ? ਮੈਨੂੰ ਤੇ ਬਲਬ ਦੀ ਤਾਂ ਤੂੰ ਲੈਣ ਦੀ ਗੱਲ ਕਰਦੀ ਆ।
ਤਾਰ ਲਾ ਨਾ ਵਰੀ ਇੱਥੇ।
ਲੈ ਹਰੀ ਤਾਰ ਹੀ ਹੈ ਨਹੀਂ ਹੈ। ਹੂੰ, ਪੀਲੀ ਤੇ ਲਾਲ ਆ। ਆਹੋ, ਜੇ ਡੰਗਰ ਜੇ ਨਾ ਹੋਣ ਤਾਂ। ਮੇਰੇ ਭਰਾ ਜੇ ਜੇ ਨਵੇਂ ਆਏ, ਚੈਨਲ ਲਾਈਕ ਸਬਸਕ੍ਰਾਈਬ ਕਰਦੇ ਹੀ ਜਾਓ ਮੇਰਾ ਵੀਰ ਹੈ। ਠੰਡ ਲੱਗਦੀ ਹੈ ਬਾਹਰ ਅੜੀਏ, ਦੀਦਾ ਮੇਰਾ ਫੇਸ ਨਹੀਂ ਖਰਾ ਦੀਦਾ ਬਾਹਰ। ਜਿਹਨੇ ਭਰਾ ਨਵੇਂ ਆਏ, ਚੈਨਲ ਸਬਸਕ੍ਰਾਈਬ ਤੇ ਲਾਈਕ ਕਰੀਏ ਮੇਰਾ ਵੀਰ। ਕਿੱਥੋਂ ਕਿੱਥੋਂ ਬਿਲੋਂਗ ਕਰਦੇ, ਥੱਲੇ ਮੈਸੇਜ ਕਰੀਓ ਮੇਰਾ ਭਰਾ। ਹੋਰ ਮੇਰਾ ਵੀਰ, ਸੌਂਗ ਸੁਣਾਓ। ਕਿਹੜਾ ਸੌਂਗ ਸੁਣਾਵਾਂ ਮੇਰਾ ਭਰਾ? ਰਵਿੰਦਰ, ਹੈ ਕਿੱਥੋਂ ਆ ਤੂੰ? ਮੇਰਾ ਨਾਮ ਵੀ ਆਂਦਾ, ਪਿੰਡ ਦਾ ਹੀ ਲੱਗਦਾ ਤੂੰ। ਜੇ ਜੇ ਭਰਾ ਨਵੇਂ ਆਈ ਜਾਂਦੇ ਨਾ, ਚੈਨਲ ਲਾਈਕ ਕਰੀਏ ਮੇਰਾ ਵੀਰ ਹੈਂ। ਉਹ ਟਿਕ ਦਾ ਬੰਦਰਾ। ਇੱਕ ਮਿੰਟ ਹੋਇਆ ਬੋਲਦਾ। ਹੋਰ ਸੁਣਾ, ਕੀ ਕਰਦਾ ਪਿਆ? ਰੋਟੀ ਪਾਣੀ ਹੋ ਗਿਆ ਤੇਰਾ? ਰਣਵੀਰ ਸਿੰਘ, ਹੈਲੋ ਮੇਰਾ ਭਰਾ, ਕਿੱਦਾਂ ਫਿਰ? ਸਤਿ ਸ੍ਰੀ ਅਕਾਲ ਰਵਿੰ ਰਣਵੀਰ ਸਿੰਘ ਜੀ, ਹੋਰ ਕੀ ਹਾਲ ਚਾਲ ਹੈ? ਤੇਰਾ ਫੇਸ ਥੋੜਾ ਦੀਦਾ, ਕੁਛ ਬੋਲ ਵੀ ਲੈ। ਹਾਲਿਆ ਬੋਲੀ ਤਾਂ ਜਾ ਰਿਹਾ। ਆਏ ਓਏ, ਸਾਲਿਆਂ ਬਾਹਰ ਘੱਲਣਾ ਸੀ ਮੈਨੂੰ। ਚੈੱਕ ਕਰ ਮਿੱਤਰਾਂ ਦੀ ਰਸ਼ ਬੋਣ, ਚੈੱਕ ਕਰ, ਚੈੱਕ ਕਰ। ਚੱਕ ਓਕੇ ਵੀਰ ਰਣਬੀਰ ਸਿੰਘ। ਹੋਰ ਫਿਰ ਮੇਰਾ ਭਰਾ, ਲਾਈਕ ਕਰ, ਚੈਨਲ ਨੂੰ ਸਬਸਕ੍ਰਾਈਬ ਕਰ ਲਈ। ਮੈਂ ਹੁਣ ਲੰਮਾ ਪੈ ਗਿਆ, ਹੁਣ ਬੋਲੀ ਜਾਣਾ ਹੁਣ ਤੇ ਸੁਣੀਆਂ ਨਹੀਂ ਤੁਹਾਡੀ ਗੱਲਾਂ। ਧੁੱਪ ਪੈਂਦੀ ਸਿੱਧੀ ਅੱਖਾਂ ਤੇ ਯਾਰ।
ਲਾਈਫ ਹਾਂ ਹਾਂ ਰਣਵੀਰ, ਹੋਰ ਮੈਂ ਭਰਾ ਕਿੱਥੋਂ ਬਿਲੋਂਗ ਕਰਦਾ ਆ? ਜਿਹੜੇ ਫਰੈਂਡ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੀਏ ਮੇਰਾ ਵੀਰ। ਹੈ ਅੱਜ ਮੌਸਮ ਠੀਕ ਸੀ, ਕੱਲ੍ਹ ਤਾਂ ਮੀਂਹ ਲੱਗਾ ਰਿਹਾ। ਤੁਹਾਡੇ ਇੱਧਰਲੀ ਸਾਈਡ ਕਿੰਨਾ ਕੁ ਪਿਆ ਮੀਂਹ? ਇੱਧਰ ਹਿਮਾਚਲ ਬਥੇਰਾ ਪਿਆ। ਲੋਕਾਂ ਦੀਆਂ ਕਣਕਾਂ ਲੰਮੀਆਂ ਪੈ ਗਈਆਂ। ਰਵਿੰਦਰ ਸਿੰਘ ਦਾ Song ਸੁਣਾਓ ਵੀਰ। ਮੈਂ ਐਡਾ ਸਟਾਰ ਆ ਨਾ। ਹੈ ਨਹੀਂ, ਮੈਨੂੰ ਨਹੀਂ ਆਉਂਦਾ ਯਾਰ। ਹੋਰ ਫੇਰ ਕੀ ਕਰੀ ਜਾਂਦੇ ਹੋ? ਚਲੋ ਕੋਈ ਕੰਮ ਕਾਰ ਹੈ ਨਹੀਂ ਤੈਨੂੰ? ਇਹ ਤਾਂ ਪੈਂਦ ਥੱਲੇ ਡਿੱਗੀ ਜਾਂਦੀ ਆ। ਡੁੱਗੂ ਓਏ, ਥੱਪੜ ਫੇਰ ਆਰਾਮ ਨਾਲ ਬਹਿ ਗਿਆ ਹੁਣ। You nice. Okay ਮੇਰਾ ਭਰਾ, thank you. ਕਿਤੇ ਕੱਲੀ ਓ ਬਹਿ ਬਹਿ ਕੇ ਯਾਦ ਤਾਂ ਕਰਦੀ ਹੋਣੀ ਐ। ਬਸ। ਨਾਲੇ ਤਾਂ live ਬੰਦ ਕਰ। ਸੌਂ ਸੁਣਾ, ਨਹੀਂ ਤਾਂ live ਬੰਦ ਕਰ ਕਹਿੰਦਾ। ਮੈਂ ਨਹੀਂ ਕਰਦਾ ਕੁਰਦਾ live ਬੰਦ ਉਹ ਬੁੱਕੇ। Live ਤਾਂ ਐਵੇਂ ਹੀ ਚੱਲੂ। ਜਿਹੜੇ ਭਰਾ ਸਾਡੇ ਨਾਲ ਐਡ ਹੋਏ ਹੋ ਆ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਲਿਆ ਕਰੋ ਮੇਰਾ ਵੀਰ। ਤੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਆ, ਥੱਲੇ ਮੈਸੇਜ ਕਰ ਦਿਆ ਕਰੋ ਮੇਰਾ ਭਰਾ ਹੈ। ਹੋਰ ਸੁਣਾਓ ਮੇਰਾ ਭਰਾ। ਆਹ ਤੇ ਰਾਤ ਦੀ ਕੁਰਸੀ ਇੱਥੇ ਰਹਿ ਗਈ, ਆਹ ਦੇ ਪਾਣੀ ਨਾਲ ਭਰੀ ਆਹ। ਸੁੱਕਣੀ ਕਦੋਂ ਐ? ਕੋਠੇ ਤੇ ਆਇਆ ਹੁਣ ਮੈਂ ਛੱਤ ਤੇ। ਜੇ ਭਰਾ ਨਵੇਂ ਆਏ ਨੇ, ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ।
ਜਾਣਾ ਫਿਰ ਕੱਲ੍ਹ ਨੂੰ ਭਾਜੀ। ਕਿੱਥੇ ਜਾਣਾ ਲੱਕੀ ਮੇਰਾ ਭਰਾ, ਕਿੱਥੇ ਜਾਣਾ? ਲੱਕੀ, ਚੈਨਲ ਨੂੰ ਲਾਈਕ ਕਰ ਲਈ, ਸਬਸਕ੍ਰਾਈਬ ਕਰ ਲਈ। ਲੱਕੀ, ਕਿੱਥੇ ਜਾਣਾ ਯਾਰ? ਮੈਨੂੰ ਵੀ ਪਤਾ ਲੱਗੇ ਕਿ ਮੈਂ ਚੱਲਿਆ ਕਿੱਥੇ ਨੂੰ ਆ। ਮੂੰਹ ਬੰਦ ਕਰ ਲਾ, ਠੀਕ ਆ? ਤੇਰੀ ਮੈਂ ਆਈਡੀ ਪਿੰਨ ਕਰਨ ਲੱਗਾ ਵਾਂ, ਰਿਪੋਰਟ ਮਾਰ ਲੱਗਾ, ਉਹ ਕਰਨ ਲੱਗਾ ਬੰਦ। ਕਰਦਾ ਦੱਸ ਦੇ, ਬਲੌਕ ਕਰਦਾ। ਕਰਦੇ ਫਾਲਤੂ ਬਾਰੇ ਬੋਲਦਾ। ਸਾਲਾ ਮੀਂਹ ਪੈਣ ਦੇ ਕਣਕਾਂ ਕਿੰਨੀਆਂ ਤਕੜੀਆਂ ਹੋ ਗਈਆਂ ਓਏ। ਰਵਿੰਦਰ ਕੁਮਾਰ। ਜੇ ਜਿਹੜੇ ਭਰਾ ਨਵੇਂ ਆਂਦੇ, ਚੈਨਲ ਲਾਈਕ ਸਬਸਕ੍ਰਾਈਬ ਕਰੀ ਜਾਓ। ਸਕੂਲ ਬੱਸ ਆ ਸਾਲਿਓ। ਕਿਹਨੂੰ ਕਹਿੰਦਾ ਰਵਿੰਦਰ? ਮੈਂ ਕਿਹਨੂੰ ਕਹਿੰਦਾ ਆ? ਚੱਲ ਦਫਾ ਹੋ ਤੂੰ ਵੀ। ਸਾਲੇ ਨੇ ਪਾਇਆ ਹੋਇਆ ਗੰਦ।
ਮਾਂ ਇਹ ਤਾਂ ਚੰਗੀ ਹੋਣੀ ਆ ਜੈਸੀ ਫੁੱਦੂ ਆ ਤਾਂ। ਉਹ ਪਿੰਡ ਦੀਆਂ ਕਤੀੜਾਂ ਏਦਾਂ ਦੀਆਂ ਹੁੰਦੀਆਂ ਵਾ। ਲੱਕੀ ਓਏ, ਪਿੰਡ ਦੀਆਂ ਕਤੀੜਾਂ ਏਦਾਂ ਦੀਆਂ ਹੁੰਦੀਆਂ, ਤੈਨੂੰ ਪਤਾ ਹੈ। ਚੱਕ ਦਿੱਤਾ ਹਾਲੇ ਨੂੰ ਮੈਂ ਰਵਿੰਦਰ ਨੂੰ। ਮੰਮੀ ਸਾਲੇ ਮੇਰੇ ਨੇ ਗੰਦ ਪਾਇਆ ਹੋਇਆ। Permanent block. ਤਾਂ ਹੋਰ ਐਵੇਂ ਭੈਣ ਚੋ ਨੇ ਗੰਦ ਪਾਇਆ ਹੈਗਾ। ਕਈ ਦੱਲੇ ਬੰਦੇ ਏਦਾਂ ਹੀ ਹੁੰਦੇ ਆ ਯਾਰ। ਕੁੱਤਿਆਂ ਵਾਂਗੂ ਭੌਂਕਣ ਦੀ ਆਦਤ ਹੁੰਦੀ ਆ, ਖਾਸ ਕਰਕੇ ਵਿਹੜੇ ਵਾਲਿਆਂ ਨੂੰ ਚਾਹੇ ਪਿੰਡ ਵਾਲਿਆਂ ਨੂੰ।